ਖੇਡਾਂ ਵਤਨ ਪੰਜਾਬ ਦਾ ਹੋਇਆ ਤੇ
ਬਹੁਤ ਬਹੁਤ ਧੰਨਵਾਦ ਜੀ। ਖੇਡਾਂ ਵਤਨ ਪੰਜਾਬ ਦੀਆਂ, ਇਹ ਜਿਹੜਾ ਸ਼ਬਦ ਹੈ, ਜਦੋਂ ਉਹਨੂੰ ਆਪਾਂ ਬੋਲਦੇ ਹਾਂ ਤੇ ਇੱਕ ਮਾਣ ਮਹਿਸੂਸ ਹੁੰਦਾ। ਸੀਜ਼ਨ ਤਿੰਨ ਹੈ ਤੇ ਮੈਂ ਵੀਹ ਸਾਲ ਸਪੋਰਟਸ ਕੀਤੀ ਆ ਵੀ ਕਈ ਵਾਰੀ ਕੋਈ ਐਸੇ ਇਵੈਂਟ ਸਰਕਾਰਾਂ ਜਦੋਂ ਸ਼ੁਰੂ ਕਰਦੀਆਂ ਨੇ ਨਾ, ਪਹਿਲਾਂ ਪਹਿਲਾਂ ਲੱਗਦਾ ਵੀ ਯਾਰ ਨਹੀਂ, ਇਸ ਤਰ੍ਹਾਂ ਨਹੀਂ ਹੋਣਾ, ਪਰ ਜਦੋਂ ਆਪਾਂ ਨੂੰ ਵਰਤਦੇ ਆ ਬੱਚਿਆਂ ਦੇ ਵਿੱਚ ਜਿਹੜਾ ਮੈਨੂੰ ਲੱਗਦਾ ਵੀ ਇੰਨਾ ਜ਼ਿਆਦਾ ਉਤਸ਼ਾਹ ਆ, ਇੰਨਾ ਜ਼ਿਆਦਾ ਜੋਸ਼ ਹੈ।
ਸਾਰੇ ਬੱਚਿਆਂ ਵੱਲੋਂ ਉਹਨਾਂ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਹੈ, ਹਾਰਦਿਕ ਸਵਾਗਤ ਹੈ। ਇਸੇ ਤਰ੍ਹਾਂ ਡਾਕਟਰ
ਮੈਨੂੰ ਯਾਦ ਆ ਜਦੋਂ ਪਹਿਲੀ ਵਾਰੀ ਅਸੀਂ ਖੇਡਾਂ ਵਤਨ ਪੰਜਾਬ ਦੀਆਂ ਕਰਾਈਆਂ ਸੀ, ਉਹਦੀ ਪਾਰਟੀਸਪੇਸ਼ਨ, ਸੈਕਿੰਡ ਦੀ ਪਾਰਟੀਸਪੇਸ਼ਨ ਤੇ ਥਰਡ ਦੀ ਪਾਰਟੀਸਪੇਸ਼ਨ, ਮੈਨੂੰ ਲੱਗਦਾ ਵੀ ਕਹਿੰਦੇ ਕਿ ਦੁੱਗਣੀ ਨਹੀਂ, ਮੈਨੂੰ ਲੱਗਦਾ ਚੌਗਣੀ ਹੋ ਗਈ ਹੁਣ ਤਾਂ ਵੀ ਜਿਹੜਾ ਇਹਦੇ ਨਾਲ ਸਕੂਲੀ ਖੇਡਾਂ ਦੇ ਵਿੱਚ ਜ਼ੋਨ ਦੇ ਵਿੱਚ ਵੀ ਫਰਕ ਪਿਆ, ਜ਼ਿਲ੍ਹੇ ਦੇ ਵਿੱਚ ਵੀ ਫਰਕ ਪਿਆ, ਸਟੇਟ ਦੇ ਵਿੱਚ ਵੀ ਫਰਕ ਪਿਆ।
ਖੁਸ਼ਦੀਪ ਕੌਰ ਗਿੱਲ ਜੀ ਸਾਡੇ ਦਰਮਿਆਨ ਪਹੁੰਚੇ ਨੇ, ਉਚੇਚੇ ਤੌਰ ਤੇ ਸਾਡੀ ਬੇਨਤੀ ਨੂੰ ਕਬੂਲ ਕੀਤਾ ਹੈ, ਸਾਡਾ ਮਾਣ ਵਧਾਉਣ ਲਈ ਆਪਣੇ ਪਹੁੰਚੇ ਨੇ। ਉਹਨਾਂ ਦੇ ਜ਼ਿਲ੍ਹਾ ਚੇਅਰਮੈਨ ਬਿਕਰਮ ਸਿੰਘ ਜੀ, ਉਹ ਸਾਡੇ ਦਰਮਿਆਨ ਪਹੁੰਚੇ ਨੇ, ਚੈਨਲ ਆਪਣਾ ਚਲਾਉਂਦੇ ਨੇ ਬਾਬੂ ਸ਼ਾਹੀ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਹੈ, ਧੰਨਵਾਦ।
ਸੋ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਤੇ ਸਾਡੇ ਸਪੋਰਟਸ ਮਿਨਿਸਟਰ ਸੀਗੇ ਮੀਤ ਹੇਰ ਜੀ, ਉਹਨਾਂ ਦਾ ਜਿਹੜਾ ਰਲ ਕੇ ਸਾਂਝਾ ਉਪਰਾਲਾ ਸੀ, ਇਹ ਇਹ ਜਿਹੜਾ ਬਹੁਤ ਕਾਰਾਗਰ ਜਿਹੜਾ ਸਾਬਤ ਹੋਇਆ।
ਇਹ ਕਿ ਨਸ਼ਿਆਂ ਦੇ ਕਰ ਰਹੇ ਨੇ।
ਮੈਂ ਕਹਿੰਦਾ ਜੀ ਚੰਗੇ ਚੰਗੇ ਘਰਾਂ ਦੇ ਬੱਚੇ ਸਪੋਰਟਸ ਵਾਲੇ ਪਾਸੇ ਮੁੜੇ ਨੇ। ਇੱਕ ਚੰਗਾ ਸਾਈਨ ਹੈ, ਇੱਕ ਚੰਗਾ ਸਿਗਨਲ ਹੈ ਕਿ ਜਿਹੜੇ ਚੰਗੇ ਘਰਾਂ ਦੇ ਜਿਹੜੇ ਪੁਰਾਣੇ ਸਪੋਰਟਸਮੈਨ ਸੀ, ਉਹਨਾਂ ਦੇ ਜਿਹੜੇ ਬੱਚੇ ਉਹ ਵੀ ਸਾਰੇ ਐਕਸ ਸਪੋਰਟਸਮੈਨ ਸੀ, ਉਹਨਾਂ ਦੇ ਬੱਚੇ ਹੁਣ ਚੰਗੀਆਂ, ਚਾਹੇ ਕੁਸ਼ਤੀ ਹੈ ਚਾਹੇ ਕਬੱਡੀ ਹੈ, ਬੜੀਆਂ ਗੇਮਾਂ ਦੇ ਵਿੱਚ ਜਿਹੜੇ ਬੱਚੇ ਬਹੁਤ ਵੱਡੇ ਲੈਵਲ ਤੇ ਪਾਰਟੀਸਪੇਟ ਕਰ ਰਹੇ।
ਇੱਕ ਵਾਰ ਫੇਰ ਬੇਨਤੀ ਹੈ ਸਾਰੇ ਬੱਚਿਆਂ ਨੂੰ, ਟੈਕਸ ਪਟਿਆਲਾ ਪੋਲੋ ਦੀ ਸਮੁੱਚੀ ਟੀਮ ਵੱਲੋਂ ਸਰਦਾਰ ਜਸਵੀਰ ਸਿੰਘ ਜੀ ਡਿਪਟੀ ਚੇਅਰਮੈਨ ਜ਼ਿਲ੍ਹਾ ਯੂਨੀਅਨ ਬੋਰਡ ਪਟਿਆਲਾ, ਸਾਡੀ ਟੀਮ ਇਹ ਬੱਚੀ ਭਾਗ ਲੈ ਰਹੀ ਹੈ।
ਇਹ ਫਸਟ ਮੈਨੂੰ ਲੱਗਦਾ ਦਸ ਦਸ ਹਜ਼ਾਰ ਸੀ, ਸੈਕਿੰਡ ਸੱਤ ਹਜ਼ਾਰ ਤੇ ਪੰਜ ਹਜ਼ਾਰ।
ਤਰਨਜੀਤ ਸਿੰਘ ਤੇ ਦੇਵਨਦੀਪ ਕੌਰ ਦੇ ਹੱਥਾਂ ਦੇ ਵਿੱਚ ਇਹ ਮਿਸਾਲ ਚੱਲ ਰਹੀ ਹੈ।
ਇਹਦੇ ਵਿੱਚ ਇਹਨਾਂ ਦੀ ਅਕੋਮੋਡੇਸ਼ਨ, ਰਹਿਣ ਦਾ, ਕਰਨ ਦਾ, ਉਹ ਸਾਰਾ ਜਿਹੜਾ ਸਪੋਰਟਸ ਡਿਪਾਰਟਮੈਂਟ ਦਾ ਹੁੰਦਾ।
ਇਸ ਤੋਂ ਬਾਅਦ ਅਗਲੇ ਦੋ ਬੱਚੇ ਜਿਹੜੇ ਤਾੜੀਆਂ ਮਾਰੋ ਬੇਟਾ, ਤਾੜੀਆਂ ਮਾਰ ਕੇ ਜ਼ੋਰਦਾਰ।
ਬਹੁਤ ਸੋਹਣਾ ਉਪਰਾਲਾ, ਨਵੇਂ ਬੱਚਿਆਂ ਨੂੰ ਇੱਕ ਨਵਾਂ ਪਲੇਟਫਾਰਮ ਮਿਲ ਜਾਣਾ, ਸਾਲ ਦੇ ਵਿੱਚ ਚਾਰ ਪੰਜ ਵਾਰੀ ਕੰਪੀਟੀਸ਼ਨ ਮਿਲ ਜਾਣਾ।
ਇਸ ਤੋਂ ਬਾਅਦ ਬਾਸਕਟਬਾਲ ਦੇ ਕਾਵਿਆ ਸਿੰਗਲਾ, ਰਮੇਸ਼ ਸ਼ਰਮਾ, ਇਹ ਤਿੰਨ ਵਾਰ ਗੋਲਡ ਮੈਡਲ ਭਾਗ ਲਿਆ ਸਿੰਗਾਪੁਰ ਦੇ ਵਿੱਚ।
ਮੈਨੂੰ ਲੱਗਦਾ ਕਿ ਇੱਕ ਖੇਡਾਂ ਵਤਨ ਪੰਜਾਬ ਦੀਆਂ, ਜਿਹਦੇ ਵਿੱਚ ਪਿਓ ਪੁੱਤ ਦੋ ਪੀੜ੍ਹੀਆਂ ਇਕੱਠੀਆਂ ਵੀ ਪਾਰਟੀਸਪੇਟ ਕਰਦੀਆਂ।
ਇਸ ਦੇ ਨਾਲ ਰੇਸ਼ਮ ਸ਼ਰਮਾ ਖੇਡਾਂ ਪੱਤਰ ਪੰਜਾਬ ਦੀਆਂ ਦੇ ਵਿੱਚ ਇੱਕ ਵਾਰ ਗੋਲਡ, ਇੱਕ ਵਾਰ ਸਿਲਵਰ ਮੈਡਲ ਜਿੱਤਿਆ।
ਸੋ ਮੈਂ ਸਾਡੇ ਡੀਸੀ ਸਾਹਿਬ ਨਾਲ ਖੜੇ ਨੇ ਪਟਿਆਲਾ ਤੋਂ, ਸ਼ੇਰ ਮਾਜਰਾ ਜੀ, ਸਾਡਾ ਵੀਰ ਜੱਸੀ ਡੀਐਸਓ ਸਾਹਿਬ, ਸਾਰੀ ਸਪੋਰਟਸ ਦੀ ਜਿਹੜੀ ਸਾਡੀ ਟੀਮ ਹੈ, ਕਾਲੋਂ ਸਾਹਿਬ ਨਾਲ ਖੜੇ ਆ।
ਓਪਨ ਜੂਨੀਅਰ ਨੈਸ਼ਨਲ ਦੇ ਵਿੱਚ ਗੋਲਡ ਮੈਡਲ ਜਿੱਤਦੇ ਹੋਏ ਇਹ ਬੱਚੇ ਅੱਗੇ ਵਧ ਰਹੇ ਨੇ।
ਸਾਡੀ ਸਪੋਰਟਸ ਦੀ ਜਿਹੜੀ ਟੀਮ ਹੈ, Aam Admy Party ਦੇ ਨਾਲ ਇੱਕ ਸਪੋਰਟਸ ਦੀ ਜਿਹੜੀ ਟੀਮ ਹੈ, ਉਹ ਵੀ ਸਾਰੀ ਸਾਂਝੇ ਮੰਚ ਤੇ ਹੈ।
ਇਸ ਤੋਂ ਬਾਅਦ ਜਿਹੜੇ ਅਗਲੇ ਬੱਚਿਆਂ ਦੇ ਹੱਥ ਦੇ ਵਿੱਚ ਪੱਧਰੀ ਖੇਡਾਂ ਸ਼ੁਰੂ ਕਰਨ ਦਾ ਐਲਾਨ ਕਰਦਾ ਹਾਂ।
ਤੇ ਖੇਡਾਂ ਵਤਨ ਪੰਜਾਬ ਦੀਆਂ sports department and education department ਇਹ ਰਲ ਕੇ ਜਿਹੜਾ ਇਹਨਾਂ ਦਾ ਸਾਂਝਾ ਉਪਰਾਲਾ ਹੁੰਦਾ।
ਬਹੁਤ ਬਹੁਤ ਧੰਨਵਾਦ ਦੇ ਨਾਲ
ਸੋ ਮੈਂ ਆਪਣੇ ਵੱਲੋਂ, ਸਾਰੀ ਆਪਣੀ Aam Admy Party ਦੀ ਟੀਮ ਵੱਲੋਂ, ਸਾਡੇ ਅਫਸਰ ਸਾਹਿਬਾਨਾਂ ਦੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਸਾਰੇ ਪਿਆਰੇ ਬੱਚਿਆਂ ਨੂੰ ਮੇਰੇ ਵੱਲੋਂ ਸ਼ੁਭਕਾਮਨਾਵਾਂ। ਤੁਹਾਡੇ ਕੋਚਿਸ, ਤੁਹਾਡਾ ਸਪੋਰਟਸ ਡਿਪਾਰਟਮੈਂਟ ਤੇ ਸਾਰੇ ਜਿਹੜੇ ਸਾਡੇ ਬੱਚੇ ਨੇ, ਮੈਂ ਤੁਹਾਨੂੰ ਐਡਵਾਂਸ ਦੇ ਵਿੱਚ ਮੁਬਾਰਕਬਾਦ ਦੇਣਾ ਚਾਹਾਂਗਾ।
ਸਾਡੇ ਮੀਡੀਆ ਵਾਲੇ ਭਰਾ, ਤੇ ਅੱਜ ਗਰਮੀ ਵੀ ਸੀ, ਮੈਂ ਮਾਫੀ ਮੰਗਦਾ ਵੀ ਦੋ ਮਿੰਟ ਸਵੇਰ ਦਾ, ਕਿਉਂਕਿ ਹੁਣ ਸਰਪੰਚੀ ਦੀਆਂ ਚੋਣਾਂ
ਜਾਰੀ ਰਿਹਾ।
ਖੇਡਾਂ ਦੇ ਨਾਲ ਜੋੜਨ ਲਈ, ਨਸ਼ੇ ਤੋਂ ਜਿਹੜੀ ਜਵਾਨੀ ਸਾਡੀ ਖਰਾਬ ਹੋ ਚੁੱਕੀ ਹੈ, ਉਹਨੂੰ ਮੋੜਨ ਦੇ ਲਈ ਇੰਟਰਨੈਸ਼ਨਲ ਖਿਡਾਰੀ ਸਰਦਾਰ ਗੁਰਨਾਮ ਗੁਰਨਾਮ ਸਿੰਘ ਜੀ ਘਨੌਰ, ਜਿਨ੍ਹਾਂ ਬਾਰੇ ਮੈਂ ਦੱਸ ਚੁੱਕਿਆ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹਨ, ਆਪਣੇ ਲੈਵਲ ਦੇ ਬਹੁਤ ਹੀ ਵਧੀਆ ਤੇ ਬਹੁਤ ਹੀ ਨਾਲ ਬੇਟਾ ਸਵਾਗਤ ਕਰ ਦੋ, ਸ਼ਾਬਾਸ਼।
ਉਹਨਾਂ ਦੀਆਂ ਆਪਦੀਆਂ ਗੇਮਾਂ ਸੀਗੀਆਂ, ਉਹਨਾਂ ਨੇ ਖੇਲੋ ਇੰਡੀਆ ਦੇ ਵਿੱਚ ਅਲੱਗ ਕੀਤਾ, ਪਰ ਮੈਂ ਕਹਿੰਦਾ ਜੇ ਸਾਂਝਾ ਉਪਰਾਲਾ ਹੋਵੇ ਤਾਂ ਜਿਹੜਾ ਉਹ ਬੱਚਿਆਂ ਨੂੰ ਜ਼ਿਆਦਾ ਫਾਇਦਾ ਹੁੰਦਾ। ਉਪਰਾਲੇ ਜਿਹੜੇ ਖੇਡਾਂ ਦੇ ਵਿੱਚ ਜਿਹੜੇ ਉਹ ਸਾਂਝੇ ਉਪਰਾਲੇ ਹੋਣੇ। ਬਿਲਕੁਲ ਜੀ, ਕਬੱਡੀ ਇਹਦੇ ਵਿੱਚ ਨੈਸ਼ਨਲ ਸਟਾਈਲ ਵੀ ਹੈ, ਸਰਕਸ ਸਟਾਈਲ ਵੀ ਹੈ। ਸਰਕਸ ਸਟਾਈਲ ਆਪਾਂ ਕਰਾਵਾਂਗੇ ਤੇ ਨੈਸ਼ਨਲ ਸਟਾਈਲ ਸੰਗਰੂਰ ਵਾਲੇ ਕਰਾਉਣਗੇ।
ਤਿੰਨ ਰੰਗਾਂ ਦੇ ਗੁਬਾਰੇ ਸ਼ੁਰੂਆਤ ਗੇਮਾਂ ਦਾ
ਆਸ ਕਰਦੇ ਹਾਂ ਕਿ ਕੋਈ ਇਸ ਤੋਂ ਵੱਡਾ ਟੂਰਨਾਮੈਂਟ ਵੀ, ਮੁੱਖ ਮੰਤਰੀ ਸਾਹਿਬ ਨੇ ਇਜਾਜ਼ਤ ਦਿੱਤੀ ਤੇ ਇਸ ਤੋਂ ਵੱਡਾ ਟੂਰਨਾਮੈਂਟ ਵੀ ਇੱਕ ਕਬੱਡੀ ਦਾ ਜਿਹੜਾ ਜ਼ਰੂਰ।
ਚਿੰਨ੍ਹ ਬਣ ਕੇ ਆਕਾਸ਼ ਦੇ ਵਿੱਚ ਉੱਡ ਰਹੇ ਨੇ। ਬਹੁਤ ਬਹੁਤ ਸ਼ੁਕਰਗੁਜ਼ਾਰ।
ਸਾਰੇ ਨਵੇਂ ਸਾਡੇ ਮੰਤਰੀ ਸਾਹਿਬਾਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਆਸ ਕਰਦੇ ਹਾਂ ਕਿ ਉਹ ਪੰਜਾਬ ਨੂੰ ਜਿਹੜਾ ਹੋਰ ਤੇਜ਼ ਰਫ਼ਤਾਰ ਦੇ ਨਾਲ ਜਿਹੜਾ ਆਪਣਾ ਕਹਿ ਲਈ ਵਿਕਾਸ ਹੋਵੇਗਾ। ਸੋ ਅੱਜ ਉਹ ਸਹੁੰ ਚੁੱਕਣਗੇ, ਉਹਨਾਂ ਨੂੰ ਮੰਤਰਾਲੇ ਮਿਲਣਗੇ, ਮੀਡੀਆ ਦੇ ਜ਼ਰੀਏ ਉਹ ਨਵੇਂ ਚੁਣੇ ਗਏ ਸਾਡੇ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਕੀ ਸਮਝਦੇ ਹੋ ਮੰਤਰੀ ਬਣਦੇ?
ਇਸ ਤਰ੍ਹਾਂ ਗੁਰਦਾਸ ਜੀ, ਬਹੁਤ ਸਾਰੇ ਕੋਚਿਸ ਇਹੋ ਜਿਹੇ ਨੇ ਉਰੇ ਆਪਣੇ ਡਿਪਾਰਟਮੈਂਟ ਦੇ ਸਪੋਰਟ ਦੇ ਵਿੱਚ, ਜਿਹੜੇ ਅਹ, ਨਵੇਂ ਜਿਹੜੇ ਕੋਚਿਸ ਆ ਰਹੇ ਨੇ, ਉਹ ਬੜੇ ਕੁਆਲੀਫਾਈਡ ਨੇ, ਡਿਪਲੋਮਾ ਹੋਲਡਰ ਨੇ ਹਨਾ ਉਸ ਤੋਂ ਐਨਆਈਐਸ ਤੋਂ, ਪਰ ਜਿਹੜੇ ਪੁਰਾਣੇ ਕੋਚਿਸ ਨੇ, ਕੁਛ ਬੱਚਿਆਂ ਨੂੰ ਅਭਾਵ ਮਹਿਸੂਸ ਹੁੰਦਾ ਵੀ ਹਾਂ, ਬੱਚਿਆਂ ਨੂੰ ਪ੍ਰੋਪਰ ਗਾਈਡੈਂਸ ਨਹੀਂ ਮਿਲਦੀ। ਲੱਗਦਾ ਨਹੀਂ ਵੀ
ਕੋਈ ਕੇਸ ਐਸਾ ਧਿਆਨ ਦੇ ਵਿੱਚ ਹੋਇਆ ਤੇ ਡੀਐਸਓ ਸਾਹਿਬ ਨਾਲ ਖੜੇ ਨੇ, ਮੇਰੇ ਧਿਆਨ ਦੇ ਵਿੱਚ ਲਾ ਦਿਓ, ਆਪਾਂ ਜੇ ਕੋਈ ਹੱਲ ਕਰਨਾ ਉਹ ਕਰ ਜਾਏਗਾ।
ਮੈਂ ਉਹਨਾਂ ਦਾ ਸਨਮਾਨ ਆਪਣੇ ਮੁੱਖ ਮਹਿਮਾਨ ਜੀ ਤੋਂ ਕਰਵਾ ਦਿੰਦਾ।
ਹੋਰ ਦੱਸੋ। ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ ਜੀ।